ਇਸ ਵਾਰੀ ਪੰਜਾਬ ਦੇ ਵਿੱਚ ਵੀ ਹਰਪਾਲ ਜੀ, ਹੈਰਾਨੀਜਨਕ ਨਤੀਜੇ ਭਾਰਤੀ ਜਨਤਾ ਪਾਰਟੀ ਦੀ ਫੇਵਰ ਵਿੱਚ ਆਉਣਗੇ। ਔਰ ਉਦੋਂ ਤੁਸੀਂ ਕਹਿਣਾ ਫਿਰ ਇੱਕੋ ਹੀ ਐਲੀਗੇਸ਼ਨ ਹੁੰਦਾ ਜੀ, ਆ EVM
EVM ਦਾ ਵੀ ਇਲਜ਼ਾਮ ਲੱਗ ਰਹੇ ਨੇ।
ਵਾਲਾ ਇਲਜ਼ਾਮ ਲਾ ਦੇਣਗੇ। ਦੇਖੋ ਜੀ, EVM ਵਾਲਾ ਕੰਮ ਕਰਨਾ ਹੁੰਦਾ ਤੇ ਫਿਰ ਅਸੀਂ ਉਹ ਜਿਹੜਾ ਤੇਲੰਗਾਨਾ ਹਾਰੇ, ਅਸੀਂ ਕਿਉਂ ਹਾਰਦੇ?
ਜੀ।
ਉੱਥੇ ਵੀ ਆਪਣੇ ਕੋਈ 100 125 ਬਣਾ ਲੈਂਦੇ।
ਹੂੰ
ਫਿਰ ਰਾਜਸਥਾਨ 'ਚ ਸੀਟਾਂ ਆਪਣੀ 115 16 ਕਿਉਂ ਰੱਖਦੇ? ਉਹ ਵੀ 170 80 ਲੈ ਕੇ ਜਾਂਦੇ।
ਹੂੰ ਹੂੰ
ਫਿਰ ਛੱਤੀਸਗੜ੍ਹ 'ਚ ਵੀ ਹੋਰ ਵਧਾ ਲੈਂਦੇ, ਮੱਧ ਪ੍ਰਦੇਸ਼ 'ਚ ਵੀ ਹੋਰ ਵਧਾ ਲੈਂਦੇ। ਸੋ ਇਹ ਗੱਲਾਂ ਬਾਅਦ 'ਚ ਹੁੰਦੀਆਂ ਨੇ।
ਹੂੰ ਹੂੰ
ਸਾਨੂੰ ਵੀ ਪਤਾ ਹੈ ਕਿ ਜਦੋਂ ਇੱਥੇ ਪੰਜਾਬ 'ਚ ਇਸ ਵੇਲੇ ਕੋਈ ਥੱਲੜੇ ਕਰੰਟ ਨੂੰ ਮਹਿਸੂਸ ਨਹੀਂ ਕਰ ਰਿਹਾ, ਪਰ ਮੈਂ ਲੋਕਾਂ ਦੀ ਨਬਜ਼ ਜਿਹੜੀ ਵੇਖ ਕੇ ਦੱਸਦਾ ਕਿ ਬਹੁਤ ਹੈਰਾਨੀਜਨਕ ਨਤੀਜੇ ਭਾਰਤੀ ਜਨਤਾ ਪਾਰਟੀ ਦੀ ਫੇਵਰ ਵਿੱਚ ਆਉਣਗੇ। ਫਿਰ ਬਾਅਦ 'ਚ ਲੋਕਾਂ ਨੇ ਇਹੀ ਕਹਿਣਾ ਕਿ ਇਹਨਾਂ ਨੇ ਜੀ EVM ਵਿੱਚ ਗੜਬੜੀ ਕਰ ਲਈ।
ਹੂੰ।
ਲੇਕਿਨ ਇਹ ਆ ਕਿ ਲੋਕ ਇਸ ਵੇਲੇ ਮਨ ਬਣਾ ਚੁੱਕੇ ਕਿ ਭਾਰਤੀ ਜਨਤਾ ਪਾਰਟੀ ਨੂੰ ਅਸੀਂ 24 ਔਰ 27 ਦੇ ਵਿੱਚ ਫੁੱਲ ਸਪੋਰਟ ਦੇਣੀ ਹੈ ਔਰ ਪੰਜਾਬ ਦਾ ਭਲਾ ਕਰਵਾਉਣਾ।
ਤੁਸੀਂ ਕਹਿ ਰਹੇ ਹੋ ਵੀ ਉੱਪਰਲੀਆਂ ਪਾਰਟੀਆਂ ਦੇ ਗੱਠਜੋੜ ਹੋ ਗਏ ਨੇ। ਤੁਸੀਂ ਹਮੇਸ਼ਾ ਅਕਾਲੀ ਦਲ ਦੇ ਗੱਠਜੋੜ ਦੇ ਨਾਲ ਰਹੇ ਹੋ। ਵੱਡੇ ਬਾਅਦ ਇੱਥੋਂ ਤੱਕ ਕਹਿੰਦੇ ਪਤੀ ਪਤਨੀ ਦਾ ਰਿਸ਼ਤਾ ਹੈ, ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਤੇ ਕੀ ਐਤਕੀ ਅਕਾਲੀਆਂ ਦੇ ਨਾਲ ਗੱਠਜੋੜ ਹੋਏਗਾ? ਉਹ ਵੀ ਆਪਣੀ ਸ਼ੋਭਾ ਯਾਤਰਾ ਕੱਢ ਰਹੇ ਨੇ, ਤੁਹਾਨੂੰ ਪਤਾ ਹੈ, ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਕੀ ਗੱਠਜੋੜ ਹੋਣਗੇ ਉਹਨਾਂ ਦੇ ਤੁਹਾਡੇ ਅਕਾਲੀ ਦਲ ਨਾਲ?
ਹਰਪਾਲ ਜੀ, ਉਹਨਾਂ ਨਾਲ ਸਾਡਾ ਗੱਠਜੋੜ ਨਹੀਂ ਹੋਣਾ।
ਜੀ, ਪੱਕੀ ਗੱਲ ਹੈ ਜੀ?
ਪੱਕੀ ਗੱਲ ਆ, 100% ਗੱਲ ਹੈ, ਸਾਡਾ ਗੱਠਜੋੜ ਨਹੀਂ ਹੋਣਾ।
ਹੂੰ
ਕਾਰਨ ਇਹ ਕਿ ਦੇਖੋ, ਉਹਨਾਂ ਦੇ ਨਾਲ ਅਸੀਂ ਰਹੇ ਜ਼ਰੂਰ ਹਾਂ, ਲੇਕਿਨ ਉਸ ਵੇਲੇ ਪਤਾ ਕੀ ਹੁੰਦਾ ਸੀਗਾ, ਜਦੋਂ ਸਾਡੇ ਵੱਡੇ ਉੱਪਰਲੇ ਪੁੱਛਦੇ ਹੁੰਦੇ ਸੀ, ਹਾਂਜੀ ਦੱਸੋ ਜੀ, ਕੁਝ ਸੁਝਾਅ ਦਿਓ।
ਹੂੰ
ਮੈਂ ਕਹਿਣਾ ਜੀ, we are sharing the power but we are sharing the government but we are not sharing the power.
ਹੂੰ
ਅਸੀਂ ਸਰਕਾਰ ਦਾ ਹਿੱਸਾ ਬਣਦੇ ਪਰ ਸਾਡੇ ਕੋਲ ਪਾਵਰ ਨਹੀਂ ਹੁੰਦੀ। ਸਾਡਾ ਤਾਂ ਇੱਕ ਹੌਲਦਾਰ ਨਹੀਂ ਸੀ ਲੱਗਦਾ ਚੌਕੀ ਦੇ ਵਿੱਚ ਉਦੋਂ ਉਹਨਾਂ ਦੇ ਨਾਲ, ਤੇ ਉਹਨਾਂ ਦਾ ਜਿਹੜਾ ਸਰਕਲ ਪ੍ਰਧਾਨ ਵੀ ਹੁੰਦਾ ਸੀ, ਉਹ ਸਭ ਕੁਝ ਲਵਾਉਂਦਾ ਸੀ।
ਹੂੰ
ਇਸ ਕਰਕੇ ਦੇਖੋ, ਅਸੀਂ 23 ਚ ਇਸ ਗੁੱਠ ਜੀ ਚ ਲੜਦੇ ਸੀਗੇ, ਪਠਾਨਕੋਟ ਵਾਲੀ ਗੁੱਠ ਚ, ਔਰ ਉੱਥੋਂ ਹੀ ਸਾਡੇ ਜਿਹੜੇ ਸਾਥੀ ਜਿਹੜੇ ਚਾਰ ਚੁਣ ਕੇ ਆਉਂਦੇ ਸੀ, ਉਹਨਾਂ ਨੇ ਸਾਨੂੰ ਹਿੱਲਣ ਨਹੀਂ ਦਿੱਤਾ।
ਹੂੰ
ਮੈਂ ਜੀਰੇ ਦੀ ਗੱਲ ਦੱਸਾਂ, ਨਗਰ ਕੌਂਸਲ ਦੀ ਮੈਨੂੰ ਕਹਿੰਦੇ ਸੀ ਤੈਨੂੰ ਇੱਕ ਵੀ ਟਿਕਟ ਨਹੀਂ ਦੇਣੀ। ਫਿਰ ਮੈਂ ਖੜੇ ਕੀਤੇ, ਅਸੀਂ ਜਿਤਾਏ, ਬਲਾਕ ਸੰਮਤੀ ਦੇ ਜਿਤਾਏ, ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਖੜੇ ਕੀਤੇ।
ਹੂੰ ਹੂੰ ਹੂੰ
ਤਾਂ ਲੇਕਿਨ ਇਹ ਆ ਵੀ ਉਹ ਉਸ ਵੇਲੇ ਕਹਿੰਦੇ ਵੀ ਇਹ ਤਾਂ ਸਾਰਾ ਸਾਡਾ ਕੁਛ ਹੈ। ਜੇ ਅਸੀਂ ਪਿੰਡਾਂ ਨੂੰ ਜਾਂਦੇ ਸੀ ਤੇ ਨਾ ਨਾ ਨਾ, ਪਿੰਡਾਂ 'ਚ ਨਹੀਂ ਜਾਣਾ, ਪਿੰਡਾਂ ਦਾ ਕੰਮ ਸਾਡਾ ਹੈ।
ਹੂੰ
ਜੇ ਅਸੀਂ ਸ਼ਹਿਰਾਂ ਦੀ ਕੋਈ ਗੱਲ ਕਰਨੀ, ਨਾ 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 ਨਾ, ਇਹ ਸ਼ਹਿਰ ਜਿਹੜਾ ਇਹ ਵਿਧਾਨ ਸਭਾ ਸਾਡੇ ਕੋਲ ਹੈ, ਤੁਸੀਂ ਇਹਦੇ 'ਚ ਕਿਉਂ ਇੰਟਰਫੀਅਰ ਕਰਦੇ ਹੋ?
ਹੂੰ
ਇਸ ਕਰਕੇ ਬਹੁਤ ਮੈਂ ਧੰਨਵਾਦੀ ਹਾਂ ਸਾਡੀ ਸੈਂਟਰ ਦੀ ਲੀਡਰਸ਼ਿਪ ਦਾ ਕਿ ਉਹਨਾਂ ਨੇ ਇੱਕ ਡੇਅਰਿੰਗ ਫੈਸਲਾ, ਜੋ ਲੋਕਾਂ ਦੇ ਮਨ ਦੀ ਗੱਲ ਸੀ, ਲੋਕਾਂ ਵਰਕਰਾਂ ਦੇ ਮਨ ਦੀ ਗੱਲ ਸੀ ਕਿ ਇਸ ਵਾਰ ਅਸੀਂ ਜਿਹੜਾ ਹੈਗਾ ਇਕੱਲਿਆਂ ਨੇ ਇਲੈਕਸ਼ਨ ਲੜਨੀ ਹੈ।
ਹੂੰ ਹੂੰ
ਮੈਂ ਆਪਣੇ ਕਿਹਾ ਸੀਗਾ ਵੀ ਜੇ ਬਾਈ ਚਾਂਸ ਆਪਾਂ ਉਹਨਾਂ ਨਾਲ ਗੱਠਜੋੜ ਕਰਨਾ ਨਾ, ਤਾਂ ਫਿਰ ਆਪਾਂ ਇਹ ਮਤ ਸੋਚੀਏ ਕਿ ਅਸੀਂ ਪਾਰਟੀ ਨੂੰ ਐਗਜ਼ਿਸਟ ਕਰ ਪਾਵਾਂਗੇ।
ਜੀ। ਹੂੰ
ਮੈਨੂੰ ਲੱਗਦਾ ਫਿਰ ਆਪਾਂ ਨੂੰ ਆਪਣੀ ਦੁਕਾਨ ਵਧਾ ਦੇਣੀ ਚਾਹੀਦੀ ਹੈ। ਮੈਂ ਤਾਂ ਇਹ ਵੀ ਕਹਿ ਦਿੱਤਾ ਸੀਗਾ, ਲੇਕਿਨ ਸਾਡੀ ਲੀਡਰਸ਼ਿਪ ਨੇ ਸਾਡੇ ਸਾਰੇ ਵਰਕਰਾਂ ਦੀ ਭਾਵਨਾ ਦਾ ਖਿਆਲ ਰੱਖਦੇ ਹੋਏ ਉਹਨਾਂ ਨੇ ਗੱਠਜੋੜ ਨਹੀਂ ਕੀਤਾ।
ਹੂੰ ਹੂੰ।
ਇਸ ਕਰਕੇ ਇਸ ਵੇਲੇ ਤੁਸੀਂ ਦੇਖੋ, ਭਰਪੂਰ ਜੋਸ਼ ਦੇ ਨਾਲ ਲੋਕ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਆ ਔਰ ਆਉਣ ਵਾਲੇ ਦਿਨਾਂ 'ਚ ਵੇਖੀ ਹੋਰ ਵੀ ਜੁਆਇਨਿੰਗ ਤੇਜ਼ ਹੋ ਜਾਣੀ।